ਮੁਕਤਸਰ ਸਾਹਿਬ ਦੇ ਵਿੱਚ ਚੋਰਾਂ ਦੇ ਹੌਸਲੇ ਇੰਨੇ ਕੁ ਬੁਲੰਦ ਹੋ ਗਏ ਨੇ ਕਿ ਆਏ ਦਿਨ ਕਿਤੇ ਨਾ ਕਿਤੇ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਰਹਿੰਦੇ ਨੇ। ਜੇ ਪਿਛਲੇ ਦਿਨਾਂ ਦੀ ਗੱਲ ਕਰੀਏ ਤਾਂ ਕਈ ਮਾਮਲੇ ਹੀ ਸਾਹਮਣੇ ਆ ਚੁੱਕੇ ਨੇ ਤੇ ਤਾਜ਼ਾ ਮਾਮਲਾ ਸ਼੍ਰੀ ਮੁਕਤਸਰ ਸਾਹਿਬ ਦੇ ਅਬੋਹਰ ਰੋਡ ਦਾ ਹੈ, ਜਿੱਥੇ ਕਿ ਇੱਕ ਵੈਲਡਿੰਗ ਵਾਲੀ ਦੁਕਾਨ ਦੇ ਬਾਹਰ ਖੜੀ ਮੋਟਰਸਾਈਕਲ ਦੇ ਪਿੱਛੇ ਲਗਾਉਣ ਵਾਲੀ ਰੇਹੜੀ ਲੈ ਕੇ ਚੋਰ ਫਰਾਰ ਹੋ ਗਏ। ਵਿਅਕਤੀ ਨੇ ਦੱਸਿਆ ਕਿ ਉਹ ਗੁਰਦੁਆਰਾ ਸਾਹਿਬ ਦੇ ਵਿੱਚ ਮੱਥਾ ਟੇਕਣ ਗਿਆ ਸੀ ਤੇ ਦੁਕਾਨ ਤੇ ਕੋਈ ਨਹੀਂ ਸੀ, ਤਾਂ ਦੋ ਵਿਅਕਤੀ ਆਏ ਜਿਨ੍ਹਾਂ ਦੇ ਕਿ ਮੂੰਹ ਬੰਨੇ ਹੋਏ ਸੀ। ਉਹ ਦੁਕਾਨ ਦੇ ਮੂਹਰੇ ਖੜੀ ਮੋਟਰਸਾਈਕਲ ਦੇ ਪਿੱਛੇ ਪਾਉਣ ਵਾਲੀ ਰੇਹੜੀ ਹੀ ਲੈ ਕੇ ਫਰਾਰ ਹੋ ਗਏ। ਦੱਸ ਦਈਏ ਕਿ ਸਾਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ ਤੇ ਇਹਨਾਂ ਤਸਵੀਰਾਂ ਵਿੱਚ ਵੀ ਤੁਸੀਂ ਸਾਫ਼-ਸਾਫ਼ ਦੇਖ ਸਕਦੇ ਹੋ ਕਿ ਕਿੰਜ ਦੋ ਨੌਜਵਾਨ ਆਉਂਦੇ ਨੇ ਤੇ ਰੇਹੜੀ ਲੈ ਕੇ ਫਰਾਰ ਹੋ ਜਾਂਦੇ ਨੇ। ਦੁਕਾਨਦਾਰ ਨੇ ਇਨਸਾਫ ਦੀ ਮੰਗ ਕੀਤੀ ਹੈ। ਉਸਨੇ ਕਿਹਾ ਹੈ ਕਿ ਆਏ ਦਿਨ ਚੋਰੀ ਦੀਆਂ ਵਧਦੀਆਂ ਵਾਰਦਾਤਾਂ, ਪੁਲਿਸ ਪ੍ਰਸ਼ਾਸਨ ਨੂੰ ਇਸ ਵੱਲ ਧਿਆਨ ਦੇਣ ਦੀ ਲੋੜ ਹੈ। ਉਹਨਾਂ ਨੇ ਕਿਹਾ ਹੈ ਕਿ ਜਲਦੀ ਹੀ ਇਹਨਾਂ ਚੋਰਾਂ ਉੱਤੇ ਨੱਥ ਪਾਈ ਜਾਵੇ ਤਾਂ ਜੋ ਸ਼ਹਿਰ ਵਾਸੀਆਂ ਦਾ ਰਹਿਣਾ ਆਸਾਨ ਹੋ ਸਕੇ।
ਘਟਨਾ ਇਹ ਤੜਕੇ 7:15 ਵਜੇ ਰੇਹੜੀ ਲੈ ਗਏ ਕੋਈ ਦੋ ਜਣੇ ਸੀ, ਦੁਕਾਨ ਤੋਂ ਚੱਕ ਕੇ ਲੈ ਗਏ।
ਕਿਹੜੀ ਰੇਹੜੀ ਸੀ?
ਮੋਟਰਸਾਈਕਲ ਮਗਰ ਪਾਉਣ ਵਾਲੀ।
ਕਿੰਨੀ ਕੀਮਤ ਸੀ ਉਹਦੀ?
ਉਹਦੀ ਕੀਮਤ ਸੀ 11,000 ਰੁਪਏ ਜੀ।
ਕਿੰਨੇ ਕੁ ਵਜੇ ਦੀ?
ਇਹ 7:15 ਵਜੇ ਦੀ ਗੱਲ ਹੈ।
ਦੁਕਾਨ ਤੇ ਮੌਜੂਦ ਸੀਗਾ ਕੋਈ?
ਨਹੀਂ ਜੀ।
ਤੇ ਪਹਿਲਾਂ ਵੀ ਕੋਈ ਚੋਰੀ ਹੋਈ ਹੈ?
ਪਹਿਲਾਂ ਸਾਲ ਪਹਿਲਾਂ ਅਰਨਦਨ ਚੋਰੀ ਹੋ ਗਈ ਸੀਗੀ।
ਪਤਾ ਲੱਗਿਆ ਕੌਣ ਸੀਗਾ ਕੋਈ?
ਨਹੀਂ, ਕੋਈ ਪਤਾ ਨਹੀਂ ਲੱਗਿਆ ਜੀ।
ਤੇ ਸੀਸੀਟੀਵੀ ਆਈ ਹੈ ਜੀ?
ਹਾਂ, ਇਹਦੀ ਰੇਹੜੀ ਚੱਕਣ ਦੀ ਹੈ ਜੀ।
ਪਛਾਣ ਨਹੀਂ ਹੋਈ ਕੋਈ ਬੰਦਿਆਂ ਦੀ?
ਨਹੀਂ ਜੀ।
ਕਿੰਨੇ ਆਣੇ ਸੀਗੇ?
ਦੋ ਜਣੇ ਜੀ। ਅਸੀਂ ਮੰਗ ਕਰਦੇ ਹਾਂ ਜੀ ਚੋਰੀਆਂ ਨੂੰ ਰੋਕਿਆ ਜਾਵੇ। ਦਿਨ ਦਿਹਾੜੇ ਹੀ ਬਹੁਤ ਵਾਕਿਆ ਹੋਈ ਜਾਂਦੇ ਆ। ਕਦੇ ਬਾਈਪਾਸ ਤੋਂ ਮੋਟਰਸਾਈਕਲ ਚੱਕਿਆ ਗਿਆ, ਕਦੇ ਸਾਹਮਣੇ ਮੋਬਾਈਲ ਚੱਕਿਆ ਗਿਆ। ਸਾਨੂੰ ਇਨਸਾਫ ਦਵਾਇਆ ਜਾਵੇ।
ਮੁਕਤਸਰ ਸਾਹਿਬ ਦੇ ਵਿੱਚ ਚੋਰਾਂ ਦੇ ਹੌਸਲੇ ਇੰਨੇ ਕੁ ਬੁਲੰਦ ਹੋ ਗਏ ਨੇ ਕਿ ਆਏ ਦਿਨ ਕਿਤੇ ਨਾ ਕਿਤੇ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਰਹਿੰਦੇ ਨੇ। ਜੇ ਪਿਛਲੇ ਦਿਨਾਂ ਦੀ ਗੱਲ ਕਰੀਏ ਤਾਂ ਕਈ ਮਾਮਲੇ ਹੀ ਸਾਹਮਣੇ ਆ ਚੁੱਕੇ ਨੇ ਤੇ ਤਾਜ਼ਾ ਮਾਮਲਾ ਸ਼੍ਰੀ ਮੁਕਤਸਰ ਸਾਹਿਬ ਦੇ ਅਬੋਹਰ ਰੋਡ ਦਾ ਹੈ, ਜਿੱਥੇ ਕਿ ਇੱਕ ਵੈਲਡਿੰਗ ਵਾਲੀ ਦੁਕਾਨ ਦੇ ਬਾਹਰ ਖੜੀ ਮੋਟਰਸਾਈਕਲ ਦੇ ਪਿੱਛੇ ਲਗਾਉਣ ਵਾਲੀ ਰੇਹੜੀ ਲੈ ਕੇ ਚੋਰ ਫਰਾਰ ਹੋ ਗਏ। ਵਿਅਕਤੀ ਨੇ ਦੱਸਿਆ ਕਿ ਉਹ ਗੁਰਦੁਆਰਾ ਸਾਹਿਬ ਦੇ ਵਿੱਚ ਮੱਥਾ ਟੇਕਣ ਗਿਆ ਸੀ ਤੇ ਦੁਕਾਨ ਤੇ ਕੋਈ ਨਹੀਂ ਸੀ, ਤਾਂ ਦੋ ਵਿਅਕਤੀ ਆਏ ਜਿਨ੍ਹਾਂ ਦੇ ਕਿ ਮੂੰਹ ਬੰਨੇ ਹੋਏ ਸੀ। ਉਹ ਦੁਕਾਨ ਦੇ ਮੂਹਰੇ ਖੜੀ ਮੋਟਰਸਾਈਕਲ ਦੇ ਪਿੱਛੇ ਪਾਉਣ ਵਾਲੀ ਰੇਹੜੀ ਹੀ ਲੈ ਕੇ ਫਰਾਰ ਹੋ ਗਏ। ਦੱਸ ਦਈਏ ਕਿ ਸਾਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ ਤੇ ਇਹਨਾਂ ਤਸਵੀਰਾਂ ਵਿੱਚ ਵੀ ਤੁਸੀਂ ਸਾਫ਼-ਸਾਫ਼ ਦੇਖ ਸਕਦੇ ਹੋ ਕਿ ਕਿੰਜ ਦੋ ਨੌਜਵਾਨ ਆਉਂਦੇ ਨੇ ਤੇ ਰੇਹੜੀ ਲੈ ਕੇ ਫਰਾਰ ਹੋ ਜਾਂਦੇ ਨੇ। ਦੁਕਾਨਦਾਰ ਨੇ ਇਨਸਾਫ ਦੀ ਮੰਗ ਕੀਤੀ ਹੈ। ਉਸਨੇ ਕਿਹਾ ਹੈ ਕਿ ਆਏ ਦਿਨ ਚੋਰੀ ਦੀਆਂ ਵਧਦੀਆਂ ਵਾਰਦਾਤਾਂ, ਪੁਲਿਸ ਪ੍ਰਸ਼ਾਸਨ ਨੂੰ ਇਸ ਵੱਲ ਧਿਆਨ ਦੇਣ ਦੀ ਲੋੜ ਹੈ। ਉਹਨਾਂ ਨੇ ਕਿਹਾ ਹੈ ਕਿ ਜਲਦੀ ਹੀ ਇਹਨਾਂ ਚੋਰਾਂ ਉੱਤੇ ਨੱਥ ਪਾਈ ਜਾਵੇ ਤਾਂ ਜੋ ਸ਼ਹਿਰ ਵਾਸੀਆਂ ਦਾ ਰਹਿਣਾ ਆਸਾਨ ਹੋ ਸਕੇ।
ਘਟਨਾ ਇਹ ਤੜਕੇ 7:15 ਵਜੇ ਰੇਹੜੀ ਲੈ ਗਏ ਕੋਈ ਦੋ ਜਣੇ ਸੀ, ਦੁਕਾਨ ਤੋਂ ਚੱਕ ਕੇ ਲੈ ਗਏ।
ਕਿਹੜੀ ਰੇਹੜੀ ਸੀ?
ਮੋਟਰਸਾਈਕਲ ਮਗਰ ਪਾਉਣ ਵਾਲੀ।
ਕਿੰਨੀ ਕੀਮਤ ਸੀ ਉਹਦੀ?
ਉਹਦੀ ਕੀਮਤ ਸੀ 11,000 ਰੁਪਏ ਜੀ।
ਕਿੰਨੇ ਕੁ ਵਜੇ ਦੀ?
ਇਹ 7:15 ਵਜੇ ਦੀ ਗੱਲ ਹੈ।
ਦੁਕਾਨ ਤੇ ਮੌਜੂਦ ਸੀਗਾ ਕੋਈ?
ਨਹੀਂ ਜੀ।
ਤੇ ਪਹਿਲਾਂ ਵੀ ਕੋਈ ਚੋਰੀ ਹੋਈ ਹੈ?
ਪਹਿਲਾਂ ਸਾਲ ਪਹਿਲਾਂ ਅਰਨ ਚੋਰੀ ਹੋ ਗਈ ਸੀਗੀ।
ਅੱਛਾ। ਪਤਾ ਲੱਗਿਆ ਕੌਣ ਸੀਗਾ ਕੋਈ?
ਨਹੀਂ, ਕੋਈ ਪਤਾ ਨਹੀਂ ਲੱਗਿਆ ਜੀ।
ਤੇ ਸੀਸੀਟੀਵੀ ਆਈ ਹੈ ਜੀ?
ਹਾਂ, ਇਹਦੀ ਰੇਹੜੀ ਚੱਕਣ ਦੀ ਹੈ ਜੀ।
ਪਛਾਣ ਨਹੀਂ ਹੋਈ ਕੋਈ ਬੰਦਿਆਂ ਦੀ?
ਨਹੀਂ ਜੀ।
ਕਿੰਨੇ ਆਣੇ ਸੀਗੇ?
ਦੋ ਜਣੇ ਜੀ। ਅਸੀਂ ਮੰਗ ਕਰਦੇ ਹਾਂ ਜੀ ਚੋਰੀਆਂ ਨੂੰ ਰੋਕਿਆ ਜਾਵੇ। ਦਿਨ ਦਿਹਾੜੇ ਹੀ ਬਹੁਤ ਵਾਕਿਆ ਹੋਈ ਜਾਂਦੇ ਆ। ਕਦੇ ਬਾਈਪਾਸ ਤੋਂ ਮੋਟਰਸਾਈਕਲ ਚੱਕਿਆ ਗਿਆ, ਕਦੇ ਸਾਹਮਣੇ ਮੋਬਾਈਲ ਚੱਕਿਆ ਗਿਆ। ਸਾਨੂੰ ਇਨਸਾਫ ਦਵਾਇਆ ਜਾਵੇ।